ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਜੀ ਮੌੜ ਮੰਡੀ ਤੋਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਆਪਣੇ ਹੁਣ ਸ਼ਹੀਦਾਂ ਦੇ ਦਿਨ ਚੱਲ ਰਹੇ ਆ, ਬੱਚਿਆਂ ਦੇ, ਸਾਹਿਬਜ਼ਾਦਿਆਂ ਦੇ ਵਿਚਾਰਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਆ। ਸੋ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਮੇਰੇ ਵੱਲੋਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਕੁਛ ਨਵਾਂ ਨਾ ਬਣਾ ਕੇ ਖਾਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਣੇ ਗੁਰੂ ਸਾਹਿਬਾਨ ਬਹੁਤ ਦੁੱਖਾਂ 'ਚੋਂ ਗੁਜ਼ਰ ਰਹੇ ਸੀ ਤੇ ਆਪਣੇ ਪਰਿਵਾਰ ਨਾਲੋਂ ਵਿਛੜ ਰਹੇ ਸੀ। ਸੋ ਉਹਨਾਂ ਨੂੰ ਪ੍ਰਣਾਮ ਹੈ ਸਾਡਾ, ਮੇਰਾ ਦਿਲੋਂ ਪ੍ਰਣਾਮ ਹੈ ਗੁਰੂਆਂ ਨੂੰ। ਤੇ ਵਾਹਿਗੁਰੂ ਦੇ ਸਹਾਰੇ ਆਪਾਂ ਰਹਿੰਦੇ ਹਾਂ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਹੁਣ ਮੈਂ ਵੀਡੀਓ ਸ਼ੁਰੂ ਕਰਦੀ ਹਾਂ ਜੀ। ਇਹ ਕੋਟਨ ਦੇ ਸੂਟ ਹੈ। ਕੁਛ ਕੁ ਇਲਾਕੇ 'ਚ ਗਰਮੀ ਪੈਂਦੀ ਹੈ, ਉਹ ਮੈਥੋਂ ਕੋਟਨ ਦੇ ਸੂਟ ਮੰਗਦੇ ਆ, ਮੈਂ ਉਹਨਾਂ ਵਾਸਤੇ ਵੀਡੀਓ ਬਣਾਈ ਹੈ। ਇਹ ਜੀ ਪਿੰਕ ਕਲਰ ਦਾ ਸੂਟ ਹੈ, ਥ੍ਰੀ ਡੀ ਸੂਟ ਹੈ ਤੇ ਇਹਦੇ ਨਾਲ ਆ ਪਲੇਨ ਸਲਵਾਰ ਹੈ ਜੀ। ਤੇ ਜਿਹੜੀ ਕਮੀਜ਼ ਦੀ ਲੈਂਥ ਹੈ ਉਹ ਪੰਤਾਲੀ ਇੰਚ ਹੈ। ਤੇ ਇਹ ਥ੍ਰੀ ਡੀ ਸੂਟ ਵੱਜਦੇ, ਇਹਦੇ ਨਾਲ ਚੁੰਨੀ ਐਵੇਂ ਹੈ, ਜਿਵੇਂ ਆ ਕਮੀਜ਼ 'ਚ ਆਹ ਰੰਗ ਆ, ਉਵੇਂ ਜੇਕਰ ਆਹ ਡੱਬੀਆਂ ਜਿਹੀਆਂ 'ਚ ਹੈ ਤੇ ਪਿੰਕ ਰੰਗ ਹੈ। ਇਹ ਥ੍ਰੀ ਡੀ ਸੂਟ ਵੱਜਦਾ ਜੀ। ਇਹਦੇ ਨਾਲ ਆ ਕੋਟਨ ਦੀ ਸਵਾ ਦੋ ਮੀਟਰ ਦੀ ਚੁੰਨੀ ਹੈ ਤੇ ਚੁੰਨੀ ਪਿਓਰ ਕੋਟਨ ਹੈ। ਆ ਦੇਖੋ ਜੀ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਆ ਦੇਖੋ ਜੀ, ਆ ਦੇਖੋ ਜੀ, ਚੁੰਨੀ ਪੂਰੀ ਦੀ ਖੁੱਲੀ ਡੁੱਲੀ ਹੈ, ਪਰ ਚੁੰਨੀ ਸਵਾ ਦੋ ਮੀਟਰ ਦੀ ਹੈ ਵੀਰੇ। ਥ੍ਰੀ ਡੀ ਸੂਟ ਹੈ, ਇਹ ਪਿਓਰ ਕੋਟਨ ਹੈ, ਪਿਓਰ ਕੈਮਰਿਕ ਹੈ। ਇਹਦੀ ਕੀਮਤ ਹੈ ਜੀ ਪੰਜ ਸੌ ਤੀਹ ਰੁਪਏ ਤੇ ਚਾਰਜ ਇਹਨਾਂ ਦੇ ਐਕਸਟਰਾ। ਸੇਮ ਦੇ ਵਿੱਚ ਇਹ ਹੈ ਜੀ, ਬਸ ਮੈਂ ਤੁਹਾਨੂੰ ਮੋਟਾ ਜਿਹਾ ਦਿਖਾ ਦਿੰਨੀ ਆ ਵੀ ਇਹਦੇ ਵਿੱਚ ਵੀ ਚੁੰਨੀ ਐਵੇਂ ਥ੍ਰੀ ਡੀ ਲੱਗੀ ਹੋਈ ਹੈ। ਆਹ ਵੇਖ ਲਓ, ਲੈਮਨ ਕਲਰ ਹੈ। ਆਹ ਦੇਖੋ ਜੀ, ਇਹਦੇ ਨਾਲ ਵੀ ਚੁੰਨੀ ਐਵੇਂ ਥ੍ਰੀ ਡੀ ਹੈ। ਚੁੰਨੀਆਂ ਇਹਨਾਂ ਨਾਲ ਸਾਰਿਆਂ ਨਾਲ ਐਵੇਂ ਆਉਣਗੀਆਂ, ਥ੍ਰੀ ਡੀ ਵੱਜਦੀਆਂ। ਜਿਵੇਂ ਇਹਦੇ 'ਚ ਕਲਰ ਹੈ ਉਵੇਂ ਜਿਹਾ ਬਸ। ਇਹ ਥ੍ਰੀ ਡੀ ਸੂਟ ਵੱਜਦਾ ਤੇ ਸਲਵਾਰ ਵੀ ਸੇਮ ਇਹਦੇ ਵਾਂਗੂ ਆ। ਆਹ ਆ ਗਿਆ ਜੀ ਲਾਈਟ ਪੀਚ, ਇਹਦੀ ਵੀ ਥ੍ਰੀ ਡੀ ਚੁੰਨੀ ਹੈ ਬਿਲਕੁਲ। ਆਹ ਆ ਗਿਆ ਜੀ ਕੋਟਨ ਦਾ ਸੂਟ। ਇਹ ਤਰਤਾਲੀ ਕੁ ਇੰਚ ਕਮੀਜ਼ ਤਿਆਰ ਹੋਊਗਾ ਜੀ, ਤਰਤਾਲੀ ਚੁਤਾਲੀ, ਤੇ ਇਹਦੇ ਨਾਲ ਚੁੰਨੀ ਆਹ ਹੈ। ਚੁੰਨੀਆਂ ਸਾਰੀਆਂ ਸਵਾ ਦੋ ਦੋ ਮੀਟਰ ਦੀਆਂ ਜੀ।
ਬਹੁਤ ਸੋਹਣਾ ਸਿੱਪੀ ਵਰਕ ਵੀ ਹੈ ਨਾਲ ਜੀ, ਨੈਕ ਤੇ ਤੇ ਬਾਟਮ ਵਗੈਰਾ ਨਾਲ ਮੈਚਿੰਗ ਹੈ। ਬਹੁਤ ਪਿਆਰਾ ਕਲਰ ਹੈ। ਸਿੱਪੀ ਵਰਕ ਆ ਦੋ ਪੀਸ ਨੇ ਇਸ 'ਚ, ਇੱਕ ਤਾਂ ਬਦਾਮੀ ਕਲਰ, ਇੱਕ ਮਹਿੰਦੀਆ ਕਲਰ।
ਆ ਇਹਨਾਂ ਦੀਆਂ ਬਾਟਮ ਹੈ, ਸੇਮ ਹੀ ਇਹਦੀ ਬਾਟਮ ਹੋਊਗੀ ਤੇ ਸੇਮ ਹੀ ਇਹਦੀ, ਤੇ ਆ ਇਹਦੀ ਚੁੰਨੀ ਹੈ ਜੀ। ਨੈਕਸਟ ਆ ਗਿਆ ਜੀ ਬਲੈਕ ਤੇ ਕਰੀਮ ਕਲਰ, ਇਹਦੇ ਨਾਲ ਹੈ ਜੀ ਬਲੈਕ ਸਲਵਾਰ। ਆ ਦੇਖ ਲਓ ਜੀ, ਕੀਮਤ ਇਹਨਾਂ ਦੀ ਤੁਹਾਨੂੰ ਦੱਸ ਕੇ ਹਟਿਆ ਜੀ ਪੰਜ ਸੌ ਤੀਹ ਰੁਪਏ ਤੇ ਪਿਓਰ ਕਾਟਨ।
ਜੇ ਤੁਸੀਂ ਕਿਸੇ ਨੇ ਮੰਗਵਾਉਣੇ ਆ ਤਾਂ ਅਸੀਂ ਆਨਲਾਈਨ ਵੀ ਭੇਜਦੇ ਹਾਂ। ਆਹ ਦੇਖੋ ਜੀ, ਇਹਦਾ ਇਹ ਡਿਜ਼ਾਈਨ ਹੈ।
ਯੂਨੀਕ ਜਿਹਾ ਪੀਸ ਹੈ, ਸਿੰਗਲ ਹੈ, ਬਲੌਕ ਪੇਂਟਿੰਗ ਵਗੈਰਾ ਹੋਈ ਵੀ ਇਸ ਤੇ, ਬਟਨ ਹੈ ਨਾਲ, ਵਿਦ ਲੈਸ ਵੀ ਹੈ।
ਆ ਇਹਦਾ ਦੁਪੱਟਾ ਜੀ ਸਵਾ ਦੋ ਮੀਟਰ ਦਾ ਤੇ ਪਿਕੋ ਕੀਤਾ ਹੋਇਆ, ਬਲੈਕ ਬਾਟਮ ਹੈ ਜੀ। ਆ ਵੇਖ ਲਓ ਜੀ, ਇਹ ਮੇਨ ਡਿਜ਼ਾਈਨ ਹੈ। ਸੋ ਕਿਸੇ ਵੀ ਭੈਣ ਭਰਾ ਨੇ ਇਹ ਸੂਟ ਮੰਗਾਉਣੇ ਹੋਣ ਤਾਂ ਜੀ ਪਿਓਰ ਕਾਟਨ ਹੈ, ਪਿਓਰ ਚੁੰਨੀ। ਜਿਹੜੇ ਇਲਾਕੇ 'ਚ ਜ਼ਿਆਦਾ ਠੰਡ ਨਹੀਂ ਪੈ ਰਹੀ, ਉਹਨਾਂ ਵਾਸਤੇ ਵੀਡੀਓ ਬਣਾਈ ਹੈ, ਬਾਕੀ ਕੋਈ ਵੀ ਮੰਗਾ ਸਕਦਾ। ਸੂਟ ਦੀ ਕੀਮਤ ਹੈ ਜੀ ਪੰਜ ਸੌ ਤੀਹ ਰੁਪਏ ਤੇ ਪੰਜਾਹ ਰੁਪਏ ਦੇ ਐਕਸਟਰਾ ਚਾਰਜ ਲੱਗਦੇ ਆ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਈ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਮੇਰਾ ਪਤਾ ਹੈ ਜੀ ਅਮਨ ਕਲਾਥ ਹਾਊਸ, ਮੌੜ ਮੰਡੀ, ਤੇ ਅਸੀਂ ਇਹ ਨੈੱਟ ਤੇ ਵੀ ਪਾਇਆ ਹੋਇਆ। ਜੇ ਕਿਸੇ ਭੈਣ ਭਰਾ ਨੇ ਨੈੱਟ ਤੇ ਲੋਕੇਸ਼ਨ ਕੱਢਣੀ ਤਾਂ ਅਮਨ ਕਲਾਥ ਹਾਊਸ ਮੌੜ ਮੰਡੀ ਭਰ ਕੇ ਤੁਸੀਂ ਕੱਢ ਸਕਦੇ ਹੋ। ਨੇੜੇ ਬੱਸ ਅੱਡਾ ਜੀ ਸਾਡੇ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।